ਅਸੀਂ ਤੁਹਾਨੂੰ ਕਿਸਾਨ ਮੇਲੇ ਤੇ ਮਿਲਾਂਗੇ, ਪਰ ਕਿਸਾਨ ਮੇਲੇ ਦੇ ਉੱਤੇ ਅਸੀਂ ਕੁਝ ਚੀਜ਼ਾਂ ਜਿਹੜੀਆਂ ਲੈ ਕੇ ਆ ਰਹੇ ਹਾਂ ਪ੍ਰਦਰਸ਼ਨੀ ਦੇ ਵਿੱਚ, ਉਹ ਤੁਹਾਨੂੰ ਦੱਸ ਦਿੰਦੇ। ਇਹ ਦੇਸੀ ਗੰਨਾ ਜਿਹੜਾ ਕਾਨੇ ਵਰਗਾ ਪਤਲਾ ਗੰਨਾ, ਹੂੰ
ਗੰਨਾ ਨਹੀਂ ਦੇ ਰਿਹਾ। ਹੋਰ ਬਹੁਤ ਕੁਛ ਬੀਜ ਆਪਾਂ ਜਿਹੜਾ ਜੀ ਉਹ ਆਪਾਂ ਫਰਵਰੀ ਚ ਫਰੀ ਦੇਵਾਂਗੇ ਜੀ।
ਹੂੰ ਪੀਲੀਏ ਤੋਂ ਸਪੈਸ਼ਲੀ ਇਹਦੀ ਰਸ ਪਲਾਈ ਜਾਂਦੀ ਆ। ਉਹਦਾ ਕਾਰਨ ਇਹ ਆ ਕਿ ਇਹ ਮਿੱਠਾ ਨਹੀਂ ਹੁੰਦਾ, ਇਹ ਖਟਾਸ ਮਾਰਦਾ ਆ ਰਸ ਇਹਦਾ, ਫਿੱਕਾ ਆ, ਹਨਾ ਜੀ।
ਹਾਂ, ਫਿੱਕਾ ਜੀ, ਫਿੱਕਾ ਫਿੱਕਾ ਕਿਹਾ ਜਾ ਸਕਦਾ ਜੀ। ਹਾਂਜੀ
ਇਹ ਪੋਨਾ ਆ ਜੀ, ਪੰਜਾਬ ਦੀ ਉਹ ਵੈਰਾਈਟੀ ਜਿਹੜੀ ਕਿਸੇ ਵੇਲੇ ਪੰਜਾਬ 'ਚ ਬਹੁਤ ਮਸ਼ਹੂਰ ਹੁੰਦੀ ਸੀ। ਇਹ ਵੀ ਤੁਹਾਨੂੰ ਕੱਲ੍ਹ ਨੂੰ ਪ੍ਰਦਰਸ਼ਨੀ 'ਚ ਹੀ ਦੇਖਣ ਨੂੰ ਮਿਲੂਗੀ। ਇਹ ਇਹ ਹਰਾ ਪੋਨਾ ਆ ਦੋਸਤੋ, ਤੇ ਇਹ ਵੀ ਆਪਾਂ ਲੈ ਕੇ ਆਵਾਂਗੇ ਕੱਲ੍ਹ ਨੂੰ ਦਿਖਾਉਣ ਦੇ ਲਈ। ਤੇ ਇਹ ਕੱਦੂ ਨੂੰ ਬੀਨ ਕੱਦੂ ਕਿਹਾ ਜਾਂਦਾ ਆ। ਆਹ ਜਿਹੜੀਆਂ ਅੱਲਾਂ ਨੇ, ਇਹ ਵੀ ਕੱਦੂ ਦੀ ਹੀ ਇੱਕ ਤਰ੍ਹਾਂ ਨਸਲ ਆ। ਯੂਨੀਵਰਸਿਟੀ ਦੇ ਜਿਹੜੇ ਕਿਸਾਨ ਮੇਲੇ ਆ ਜੀ, ਉਹ ਚੱਲ ਰਹੇ ਆ। ਮਹੀਨਾ ਆ ਸਤੰਬਰ ਦਾ, ਤੇ ਇਹਨਾਂ ਦਿਨਾਂ ਦੇ ਵਿੱਚ ਯੂਨੀਵਰਸਿਟੀ ਕਿਸਾਨ ਮੇਲੇ ਕਰਾਉਂਦੀ ਆ। ਬਹੁਤ ਹੀ ਵੱਡਾ ਇੱਕ ਈਵੈਂਟ ਹੁੰਦਾ ਖੇਤੀਬਾੜੀ ਦਾ ਇਹ, ਤੇ ਅਸੀਂ ਇਹ ਕਹਿੰਦੇ ਹੁੰਦੇ ਆ ਕਿ ਹਰ ਇੱਕ ਨੂੰ ਉਸ ਈਵੈਂਟ ਦੇ ਵਿੱਚ ਜਾਣਾ ਚਾਹੀਦਾ। ਇੱਥੋਂ ਤੱਕ ਕਿ ਜਿਹੜੇ ਨਹੀਂ ਵੀ ਖੇਤੀਬਾੜੀ ਨਾਲ ਜੁੜੇ, ਉਹਨਾਂ ਨੂੰ ਜਾਣਾ ਚਾਹੀਦਾ, ਉਹਨਾਂ ਨੂੰ ਦੇਖਣਾ ਚਾਹੀਦਾ ਆ। ਅਸੀਂ ਵੀ ਕਿਸਾਨ ਮੇਲੇ ਤੇ ਤੁਹਾਨੂੰ ਮਿਲਾਂਗੇ ਚੈਨਲ PR Panjab ਵੱਲੋਂ। ਤੇ ਇਸੇ ਤਰ੍ਹਾਂ ਬਾਈ ਹੁਣੀ ਗਿਆਨੀ ਜੀ ਸਾਡੇ, ਗਿਆਨੀ ਦਲਬੀਰ ਸਿੰਘ ਮਹੇੜੂ, ਇਹ ਵੀ ਉੱਥੇ ਹੀ ਹੋਣਗੇ। ਅਸੀਂ ਤੁਹਾਨੂੰ ਕਿਸਾਨ ਮੇਲੇ ਤੇ ਮਿਲਾਂਗੇ, ਪਰ ਕਿਸਾਨ ਮੇਲੇ ਦੇ ਉੱਤੇ ਅਸੀਂ ਕੁਝ ਚੀਜ਼ਾਂ ਜਿਹੜੀਆਂ ਲੈ ਕੇ ਆ ਰਹੇ ਹਾਂ ਪ੍ਰਦਰਸ਼ਨੀ ਦੇ ਵਿੱਚ, ਉਹ ਤੁਹਾਨੂੰ ਦੱਸ ਦਿੰਦੇ। ਗਿਆਨੀ ਜੀ, ਆਪਾਂ ਸਭ ਤੋਂ ਪਹਿਲਾਂ ਇਹ ਦੱਸੀਏ ਵੀ ਆਪਾਂ ਕੀ ਲੈ ਕੇ ਚੱਲੇ ਹਾਂ।
ਹਾਂਜੀ। ਆਪਾਂ ਜੀ ਇੱਕ ਤਾਂ ਚਾਣ ਗੰਨਾ ਜਿਹੜਾ ਦੇਸੀ ਗੰਨਾ ਜੀ, ਉਹ ਲੈ ਕੇ ਜਾ ਰਹੇ ਹਾਂ ਜੀ।
ਹਾਂਜੀ, ਦਿਖਾਓ ਜੀ। ਠੀਕ ਹੈ ਜੀ, ਇਹ ਦੇਸੀ ਗੰਨਾ ਆਪਾਂ ਲਿਜਾਣਾ ਆ, ਪ੍ਰਦਰਸ਼ਨੀ ਦੇ ਵਿੱਚ ਲਿਜਾਣਾ ਆ। ਠੀਕ ਹੈ ਜੀ। ਇਹ ਦੇਸੀ ਗੰਨਾ ਜਿਹੜਾ ਕਾਨੇ ਵਰਗਾ ਪਤਲਾ ਗੰਨਾ, ਲੋਕ ਖੈਰ ਲੋਕ ਜਾਣਦੇ ਹੀ ਆ ਇਹਦੇ ਬਾਰੇ, ਕਿਉਂਕਿ ਹੁਣ ਤਾਂ ਤਕਰੀਬਨ ਅਸੀਂ ਕੋਈ ਥਾਂ ਸ਼ਾਇਦ ਛੱਡੀ ਨਹੀਂ ਹੈਗੀ ਜਿੱਥੇ ਬੀ ਨਹੀਂ ਗਿਆ।
ਹਾਂਜੀ, ਜਾਣਦੇ ਜਾਣਦੇ ਜੀ। ਹਾਂਜੀ ਹਾਂਜੀ।
ਦੋਸਤੋ, ਇਹਦੇ ਬੀ ਬਾਰੇ ਇੱਕ ਦੋ ਗੱਲਾਂ ਤੁਹਾਨੂੰ ਦੱਸਣੀਆਂ ਆ ਜ਼ਰੂਰੀ। ਕਈ ਵਾਰੀ ਫੋਨ ਆਉਂਦੇ ਨੇ, ਪਰ ਉਹ ਮੈਸੇਜ ਹਰ ਇੱਕ ਨੂੰ ਇੱਕੋ ਗੱਲ ਰਿਪੀਟ ਕਰਨੀ ਸਾਡੇ ਲਈ ਸੰਭਵ ਨਹੀਂ ਹੁੰਦੀ। ਅਸੀਂ ਇੱਕ ਗੱਲ ਦੱਸਣੀ ਸੀ ਕਿ ਚਣ ਜਿਹੜਾ ਗੰਨਾ ਆ, ਗੰਨੇ ਦੀ ਬਿਜਾਈ ਦਾ ਜਿਹੜਾ ਸਮਾਂ ਆ ਉਹ ਇਹਦਾ ਹੁਣ ਹਜੇ ਨਹੀਂ ਹੈਗਾ। ਬੀਜਣ ਨੂੰ ਬੀਜ ਵੀ ਆਪਾਂ ਸਕਦੇ ਆ, ਪਰ ਸਮੱਸਿਆ ਇਹ ਆਉਂਦੀ ਹੁੰਦੀ ਆ ਕਿ ਸੰਭਾਲ ਇਹਦੀ ਜਿਹੜੀ ਆ ਨਾ ਸਿਆਲਾਂ 'ਚ ਉਹ ਬਹੁਤ ਔਖੀ ਆ।
ਸੰਭਾਲਦੇ ਨੇ ਮੂਹਰੇ ਫੇਰ ਜੀ। ਹਾਂਜੀ ਹਾਂਜੀ।
ਪਹਿਲੀ ਗੱਲ ਤਾਂ ਜਰਮੀਨੇਟ ਹੋਣਾ ਹੀ ਥੋੜ੍ਹਾ ਜਿਹਾ ਔਖਾ ਆ, ਪਰ ਚਲੋ ਮੰਨ ਲਓ ਵੀ ਜੇ ਜਰਮੀਨੇਟ ਹੋ ਵੀ ਜਾਵੇ ਤਾਂ ਇਹਨੂੰ ਸੰਭਾਲਣਾ ਥੋੜ੍ਹਾ ਔਖਾ ਹੋ ਜਾਂਦਾ,
ਹਾਂ, ਹੋ ਜਾਂਦਾ ਜੀ, ਪਰ ਫਿਰ ਕਈ ਵਾਰੀ ਕੇਅਰ ਨਹੀਂ ਕਰਦੇ, ਦੇਖਦੇ ਨਹੀਂ ਗੇ ਜੀ, ਹੈ ਨਾ।
ਪਰ ਕੇਅਰ ਤਾਂ ਜੀ ਕਰਨੀ ਪੈਣੀ ਆ।
ਹਾਂ ਵੀ ਪਾਣੀ ਦੀ ਲੋੜ ਹੈ, ਪਾਣੀ ਲਾ ਦਈਏ ਜਾਂ ਕਿੱਦਾਂ ਜੀ, ਹੈ ਨਾ।
ਹੂੰ
ਫਿਰ ਜਦੋਂ ਆਪਾਂ ਫਰਵਰੀ ਚ ਲਾਉਂਦੇ ਹਾਂ, ਫਿਰ ਤਾਂ ਦਿਨ ਮੂਹਰੇ ਖੁੱਲ੍ਹੇ ਹੁੰਦੇ ਆ ਜੀ, ਫਿਰ ਤਾਂ ਵਾਧਾ ਬਹੁਤ ਹੈ ਜੀ ਇਹ, ਹੈ ਨਾ। ਹਾਂਜੀ
ਫਰਵਰੀ ਦੇ ਵਿੱਚ ਦੇਖੋ ਜੀ, ਇਹਦਾ ਅਸਲ ਜਿਹੜਾ ਮੌਸਮ ਆ ਉਹ ਫੱਗਣ ਹੀ ਆ। ਸਿਆਣੇ ਕਹਿੰਦੇ ਹੁੰਦੇ ਆ ਬੀਜੀਏ ਫੱਗਣ ਜਾਈਏ ਫੱਬਣ, ਕੁਛ ਇਦਾਂ ਹੀ ਕਹਿੰਦੇ ਹੁੰਦੇ ਸੀ ਨਾ, ਮੈਨੂੰ ਥੋੜ੍ਹਾ ਥੋੜ੍ਹਾ ਯਾਦ ਆ।
ਹਾਂਜੀ।
ਤੇ ਉਹ ਜਿਹੜੀ ਚੀਜ਼ ਆ ਨਾ, ਉਹ ਫਿਰ ਇਹਦਾ ਮਹੀਨਾ ਫੱਗਣ ਦੇ ਵਿੱਚ ਆ। ਜਿਹੜਾ ਸਾਨੂੰ ਲੋਕ ਵਾਰ-ਵਾਰ ਮੈਸੇਜ ਕਰ ਰਹੇ ਨੇ, ਬਹੁਤ ਸਾਰੇ ਮੈਨੂੰ ਮੈਸੇਜ ਆਏ ਆ, ਕਮੈਂਟ ਵੀ ਕਈ ਆਏ ਨੇ ਕਿ ਬੀ ਕਦੋਂ ਦਓਗੇ, ਬੀ ਕਦੋਂ ਦਓਗੇ। ਗਿਆਨੀ ਜੀ, ਕਦੋਂ ਨੂੰ ਦੇਵੋਗੇ ਬੀ?
ਵੀ ਆਪਾਂ ਜੀ ਫਰਵਰੀ 'ਚ ਤਰੀਕ ਰੱਖਾਂਗੇ ਜੀ।
ਅੱਛਾ ਜੀ,
ਤੇ ਉਹਦੇ ਵਿੱਚ ਆਪਾਂ ਹੋਰ ਵੀ ਕਈ ਸਬਜ਼ੀਆਂ ਦੇ ਬੀਜ ਵੀ ਫ੍ਰੀ ਦੇ ਰਹੇ ਆ ਜੀ, ਇਕੱਲਾ ਗੰਨਾ ਨਹੀਂ ਦੇ ਰਹੇ, ਹੋਰ ਬਹੁਤ ਕੁਛ ਬੀਜ ਆਪਾਂ ਜਿਹੜਾ ਜੀ ਉਹ ਆਪਾਂ ਫਰਵਰੀ 'ਚ ਫ੍ਰੀ ਦੇਵਾਂਗੇ ਜੀ।
ਹੂੰ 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 ਹੂੰ
ਉਹ ਤਰੀਕ ਆਪਾਂ ਤੈਅ ਕਰਾਂਗੇ ਵੀ ਕਿੰਨੀ ਤਰੀਕ ਆਪਾਂ ਰੱਖਣੀ ਹੈ ਜੀ ਫਰਵਰੀ ਦੇ ਮਹੀਨੇ 'ਚ ਜੀ।
ਹੂੰ
ਹਾਂਜੀ, ਤੇ PR Panjab ਤੇ ਜਿੱਦਾਂ ਜੀ ਹੈ ਨਾ ਆਪਾਂ ਖਬਰ ਪਾਉਣੀ ਹੈ ਜੀ।
ਉਹਦੇ ਲਈ ਤੁਸੀਂ ਚੈਨਲ, ਹਾਂਜੀ, PR Panjab ਦੇ ਨਾਲ ਤੁਹਾਨੂੰ ਜੁੜੇ ਰਹਿਣਾ ਪੈਣਾ ਆ, ਕਿਉਂਕਿ ਆਪਾਂ ਅਪਡੇਟ ਦਿੰਦੇ ਰਹਿੰਦੇ ਆ ਤੇ ਜੋ ਵੀ ਅਪਡੇਸ਼ਨ ਹੋਊਗੀ ਉਹ ਤੁਹਾਨੂੰ ਇੱਥੇ ਹੀ ਮਿਲੂਗੀ। PR Panjab ਤੇ ਹੀ ਆਪਾਂ ਵੀਡੀਓ ਪਾਉਣੀ ਆ। PR Panjab ਨੂੰ ਸਬਸਕ੍ਰਾਈਬ ਰੱਖਿਓ, YouTube channel, Facebook page ਤੇ ਸਾਡਾ Instagram page, ਤਿੰਨਾਂ ਨੂੰ ਫੋਲੋ ਕਰ ਲਓ। ਕਾਰਨ ਉਹਦਾ ਇਹ ਹੈ ਕਿ ਜੇ ਤੁਸੀਂ ਫੋਲੋ ਕਰ ਲਓਗੇ ਤੇ ਤੁਹਾਨੂੰ ਅਪਡੇਟ ਫੇਰ ਹੀ ਮਿਲਣੀ ਆ। ਕਿਸੇ ਨੂੰ ਪਰਸਨਲੀ ਮੈਸੇਜ ਕਰਕੇ ਦੱਸਣਾ ਉਹ ਸਾਡੇ ਲਈ ਵੀ ਸੰਭਵ ਨਹੀਂ ਹੁੰਦਾ।
ਹਾਂਜੀ ਹਾਂਜੀ
ਇਸ ਗੰਨੇ ਨੂੰ ਵੀ ਦੇਖ ਲਓ, ਤੁਹਾਨੂੰ ਮੈਂ ਲਾਗਿਓਂ ਦਿਖਾ ਦਿੰਦਾ। ਸਿਮਰਨ, ਲਾਗਿਓਂ ਦਿਖਾ ਦੇ ਮੇਰਾ ਵੀਰ। ਗਿਆਨੀ ਜੀ, ਆਹ ਗੰਨਾ ਜਿਹੜਾ ਹੈ ਨਾ, ਇਹ ਗੰਨਾ ਵੀ ਆਪਾਂ ਪ੍ਰਦਰਸ਼ਨੀ 'ਚ ਲੈ ਕੇ ਜਾਣਾ ਹੈ, ਪਰ ਇਹ ਵੰਡਣਾ ਨਹੀਂਗਾ ਹਜੇ, ਇਹ ਵੀ ਧਿਆਨ ਰੱਖਿਓ, ਅਸੀਂ ਵੰਡਣਾ ਨਹੀਂਗਾ, ਸਿਰਫ ਪ੍ਰਦਰਸ਼ਨੀ ਲਈ ਦੋ ਚਾਰ ਗੰਨੇ ਅਸੀਂ ਦਿਖਾਉਣ ਨੂੰ ਲੈ ਕੇ ਜਾਣੇ ਨੇ।
ਹਾਂਜੀ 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 ਹਾਂਜੀ
ਉਹਦਾ ਕਾਰਨ ਇਹ ਆ ਸਾਡੇ ਕੋਲੇ ਬਹੁਤ ਘੱਟ ਮਾਤਰਾ 'ਚ ਆ, ਪਰ ਫਰਵਰੀ ਦੇ ਵਿੱਚ ਕੋਸ਼ਿਸ਼ ਕਰਾਂਗੇ ਵੀ ਇਹ ਗੰਨਾ ਜਿਹੜਾ ਉਹ ਤੁਹਾਨੂੰ ਵੰਡਿਆ ਜਾਵੇ, ਵੰਡਣਾ ਵੀ ਫ੍ਰੀ ਆ।
ਹਾਂਜੀ ਦਿੱਤਾ ਜਾਊਗਾ ਫਰੀ।
ਇਹ ਗੰਨਾ ਅਸੀਂ ਸੁਣਿਆ ਹੈ ਕਿ ਇਹ ਪੀਲੀਏ ਤੋਂ ਸਪੈਸ਼ਲੀ ਇਹਦੀ ਰਸ ਪਲਾਈ ਜਾਂਦੀ ਆ। ਉਹਦਾ ਕਾਰਨ ਇਹ ਆ ਕਿ ਇਹ ਮਿੱਠਾ ਨਹੀਂ ਹੁੰਦਾ, ਇਹ ਖਟਾਸ ਮਾਰਦਾ ਆ ਰਸ ਇਹਦਾ, ਫਿੱਕਾ ਆ, ਹਨਾ ਜੀ।
ਹਾਂ, ਫਿੱਕਾ ਜੀ, ਫਿੱਕਾ ਫਿੱਕਾ ਕਿਹਾ ਜਾ ਸਕਦਾ ਜੀ। ਹਾਂਜੀ,
ਪਰ ਇਹ ਪੀਲੀਏ ਦੀ ਦਵਾਈ ਆ ਕਹੀ ਜਾਂਦੀ, ਤੇ ਜਿਹੜੇ ਪੀਂਦੇ ਰਹਿੰਦੇ ਉਹਨਾਂ ਨੂੰ ਸਮੱਸਿਆ ਨਹੀਂ ਆਉਂਦੀ, ਤੇ ਜੇ ਕਿਸੇ ਨੂੰ ਖੁਦਾ ਨਾ ਖਾਸਤਾ ਸਮੱਸਿਆ ਆਈ ਹੋਵੇ ਤਾਂ ਫਿਰ ਕਹਿੰਦੇ ਆ ਵੀ ਉਹਦੇ ਲਈ ਇਹ ਬਹੁਤ ਹੈਲਪਫੁਲ ਚੀਜ਼ ਆ।
ਦਵਾਈ ਕਹਿ ਦੋ, ਗੰਨਾ ਨਹੀਂ ਹੈ, ਦਵਾਈ। ਇਹ ਦਵਾਈ ਦੇ ਤੌਰ ਤੇ ਵਰਤਿਆ ਜਾਂਦਾ।
ਇਹ ਦਵਾਈ ਦੇ ਵਜੋਂ ਹੀ ਲੋਕ ਵਰਤਦੇ ਆ। ਆਹ ਵਾਲਾ ਗੰਨਾ ਆ, ਤੁਹਾਨੂੰ ਦਿਖਾ ਦਿੰਦੇ ਆ। ਤੇ ਹੁਣ ਇਹਦੇ ਬਾਰੇ ਹਜੇ ਮੈਸੇਜ ਨਾ ਪਲੀਜ਼ ਕਰਿਓ ਕਿ ਸਾਨੂੰ ਬੀ ਦੇ ਦਿਓ, ਹੁਣੇ ਫਰਵਰੀ 'ਚ ਬੀ ਦੇਣਾ ਆ ਆਪਾਂ, ਹਜੇ ਬੀ ਕੋਈ ਨਹੀਂ ਦੇਣਾ, ਤੇ ਫਰਵਰੀ ਤੱਕ ਉਡੀਕ ਕਰਿਓ, PR Panjab ਤੇ ਹੀ ਆਪਾਂ ਵੀਡੀਓ ਪਾਵਾਂਗੇ। ਅੱਛਾ, ਇੱਕ ਤਾਂ ਇਹ ਗੰਨਾ ਤੁਹਾਨੂੰ ਕੱਲ੍ਹ ਨੂੰ ਪ੍ਰਦਰਸ਼ਨੀ 'ਚ ਦਿਸੇਗਾ। ਆਜੋ ਜੀ, ਅੱਗੇ ਦਿਖਾਲਦੇ ਆ ਤੁਹਾਨੂੰ। ਆਜੋ ਭਾਜੀ,
ਪੋਲਾ ਬਹੁਤ ਹੁੰਦਾ ਗੰਨਾ ਇਹ, ਨਿਆਣਾ ਜਿੱਦਾਂ ਮਰਜ਼ੀ ਚੁੱਕੋ, ਬਸ ਸਹੀ ਹੈ ਜੀ।
ਆ ਲਓ ਜੀ, ਇੱਕ ਗੰਨਾ ਆਹ ਦੇਖ ਲਓ ਜੀ। ਇਹ ਜਿਹੜਾ ਆ ਕਾਲਾ ਜਾਂ ਲਾਲ ਪੋਨਾ ਆ, ਹਨਾ ਜੀ, ਇਹ ਪੋਨਾ ਆ ਜੀ, ਪੰਜਾਬ ਦੀ ਉਹ ਵੈਰਾਈਟੀ ਜਿਹੜੀ ਕਿਸੇ ਵੇਲੇ ਪੰਜਾਬ 'ਚ ਬਹੁਤ ਮਸ਼ਹੂਰ ਹੁੰਦੀ ਸੀ।
ਹਾਂਜੀ ਹਾਂਜੀ
ਇਹ ਵੀ ਤੁਹਾਨੂੰ ਕੱਲ੍ਹ ਨੂੰ ਪ੍ਰਦਰਸ਼ਨੀ 'ਚ ਹੀ ਦੇਖਣ ਨੂੰ ਮਿਲੂਗੀ। ਤੇ ਬੀ ਬੀ ਇਹਦਾ ਵੀ ਫਰਵਰੀ 'ਚ ਹੀ ਮਿਲਣਾ ਆ, ਸੋ ਬੀ ਹਜੇ ਨਹੀਂ ਮੰਗਣਾ ਤੁਸੀਂ।
ਹਾਂਜੀ, ਅੱਗੇ ਆਪਾਂ ਇਹਦਾ ਬੀਜ, ਇਹਦਾ ਵੀ ਬੀਜ ਆਪਾਂ ਵੰਡ ਚੁੱਕੇ ਆ ਜੀ।
ਥੱਲਿਓਂ ਦਿਖਾ ਲਿਓ ਜਾੜਾ, ਦੇਖੋ ਕਿੰਨਾ ਸੋਹਣਾ। ਇਹ ਇੱਕ ਇੱਕ ਅੱਖ ਤੋਂ ਹੀ ਹੋਇਆ ਇਹ ਵੀ।
ਹਾਂਜੀ ਹਾਂਜੀ, ਆਹ ਦੇਖੋ ਇੱਧਰ ਮੋਟਾ ਕਿੰਨਾ ਕਿੰਨਾ ਉਹ ਆਹ ਦੇਖੋ, ਉਹ ਆ ਸਿਮਰ ਉੱਧਰ ਦੀ ਆ ਮਨਾਲੀ।
ਉਹ ਵਾਹ ਸਿਮਰਨ, ਆ ਆ ਵੀ ਚੰਗਾ ਮੋਟਾ ਗੰਨਾ ਹੈ।
ਹਾਂਜੀ ਹਾਂਜੀ
ਤੇ ਇਹ ਗੰਨਾ ਉਹ ਸੀਗਾ ਜਿਹੜੀ ਪੋਲਾ ਬਹੁਤ ਹੁੰਦਾ ਸੀਗਾ, ਇਹਦੀਆਂ ਗਨੇਰੀਆਂ ਵਿਕਦੀਆਂ ਹੁੰਦੀਆਂ ਸੀ, ਹਨਾ ਭਾਜੀ?
ਹਾਂਜੀ ਹਾਂਜੀ ਹਾਂਜੀ, ਆਹ ਦੇਖੋ ਜੀ, ਆਹ ਇੱਧਰ ਆ ਜਾਓ ਜੀ
ਆ ਦਿਖਾਇਓ ਇੱਧਰ ਦੀਆਂ।
ਸਿਮਰ, ਇਹ ਆ ਦੇਖੋ ਗੰਨੇ।
ਲਓ ਜੀ, ਲਓ ਜੀ, ਆ ਮੋਟਾ ਦੇਖੋ ਗੰਨਾ ਕਿੰਨਾ ਹੋਇਆ, ਪੋਲਾ ਬਹੁਤ ਹਨਾ।
ਹਾਂਜੀ, ਪੋਲਾ ਬਹੁਤ ਹੈ ਜੀ। ਇਹਨੂੰ ਸੂਰ ਇੰਨਾ ਪੈਂਦਾ ਜੀ, ਪੜੂਆਂ ਹੀ ਖਾ ਜਾਂਦਾ।
ਅੱਛਾ, ਹੂੰ, ਲਓ ਜੀ ਗੰਨਾ ਦੇਖੋ ਕਿੰਨਾ ਸੋਹਣਾ ਗੰਨਾ ਹੋਇਆ ਆ।
ਹਾਂਜੀ
ਲੈ ਵੀ ਕਮਾਲ ਆ, ਬਣਦੀ ਗੱਲ। ਹਾਂ, ਦੇਖ ਲਓ ਗੰਨਾ ਕਿੰਨਾ। ਇਹ ਵੀ ਤੁਹਾਨੂੰ ਪ੍ਰਦਰਸ਼ਨੀ ਚ ਕੱਲ ਦਿਖਾ ਦਿਆਂਗੇ ਆਪਾਂ। ਆਜੋ ਜੀ ਅੱਗੇ ਆਜੋ। ਇਹ ਤੁਹਾਡਾ ਹਰਾ ਪੋਨਾ ਆ ਹਨਾ, ਇਹ ਗੰਨਾ ਜਿਹੜਾ ਆ ਇਹ ਵੀ ਤੁਸੀਂ ਦੇਖ ਲਓ।
ਹਾਂਜੀ, ਇਹ ਲੇਟ ਲੱਗਾ ਸੀਗਾ।
ਹਾਂਜੀ, ਅੱਛਾ ਇਹ ਥੋੜਾ ਲੇਟ ਲਾਇਆ ਆਪਾਂ।
ਹਾਂ, ਲੇਟ ਲਾ ਤਾਂ ਕਰਕੇ ਜੀ।
ਹਾਂ, ਇਹ ਇਹ ਹਰਾ ਪੋਨਾ ਆ ਦੋਸਤੋ, ਤੇ ਇਹ ਵੀ ਆਪਾਂ ਲੈ ਕੇ ਆਵਾਂਗੇ ਕੱਲ ਨੂੰ ਦਿਖਾਉਣ ਦੇ ਲਈ ਦੋਸਤਾਂ ਨੂੰ। ਆਜੋ ਜੀ ਅੱਗੇ ਆਓ। ਠੀਕ ਆ, ਪਾਣੀ ਲੱਗਾ ਹੋਣ ਕਰਕੇ ਸਾਡੇ ਲਈ ਇੱਥੇ ਘੁੰਮਣਾ ਬਹੁਤ ਮੁਸ਼ਕਲ ਹੋਇਆ ਪਿਆ। ਆਜੋ। ਆਪੇ ਉੱਗਣ ਵਾਲੀ ਚੀਜ਼ ਸਾਡੇ ਖੇਤਾਂ ਦੇ ਵਿੱਚ ਇਹ ਹੈਗੇ ਆ ਚਿੱਬੜ। ਚਿੱਬੜ ਇਹ ਦੋ ਤਰ੍ਹਾਂ ਦੇ ਆ ਹਨਾ।
ਹਾਂਜੀ, ਦੋ ਤਾਂ ਤਾਂ ਉਹਦਾ ਤਿੰਨ ਤਾਂ ਦੇ ਆਪਣੇ, ਇੱਕ ਥੋੜ੍ਹੇ ਜਿਹੇ ਵੱਡੇ ਹੋ ਜਾਂਦੇ, ਇੱਕ ਆਹ ਵਾ ਜੀ, ਤੇ ਇੱਕ ਆਹ ਨਸਲ ਹੋ ਗਈ ਜੀ, ਇੱਕ ਆਹ ਹੋ ਗਈ, ਆਹ ਵੱਖਰੀ ਆ ਨਸਲ ਜੀ।
ਹੂੰ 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 ਇਹ ਵੀ ਆਪਾਂ ਕੱਲ੍ਹ ਨੂੰ ਇਦਾਂ ਦੀਆਂ ਵਿਰਾਸਤੀ ਚੀਜ਼ਾਂ ਵੀ ਛੋਟੀ ਛੋਟੀਆਂ ਲੈ ਕੇ ਚੱਲਾਂਗੇ ਹਨਾ।
ਤੇ ਤਿੰਨ ਤੱਕ ਤਿੰਨ ਤੱਕ ਦਾ ਚਿੱਬੜ ਇਹ ਜੀ। ਹਾਂਜੀ ਹਾਂਜੀ,
ਠੀਕ ਹੈ ਨਾ। ਤੇ ਕੁਛ ਚੀਜ਼ਾਂ ਇਦਾਂ ਦੀਆਂ ਹੋਣਗੀਆਂ ਆ ਤੁਹਾਨੂੰ ਦਿਖਾਵਾਂਗੇ।
ਆਹ
ਆਹ ਜਿਹੜਾ ਕੱਦੂ ਆ, ਕੱਦੂ ਦੇਖ ਲਓ, ਤੇ ਇਹ ਕੱਦੂ ਨੂੰ ਬੀਨ ਕੱਦੂ ਕਿਹਾ ਜਾਂਦਾ ਆ। ਤੇ ਬੀਨ ਕੱਦੂ ਵੀ ਬਹੁਤ ਜਾਣੀ ਇਹ ਟੇਸਟੀ ਬਣਦੇ ਆ ਤੇ ਕਿਸੇ ਵੇਲੇ ਤਾਂ ਬਹੁਤ ਪਾਪੂਲਰ ਰਹੇ ਆ। ਹੁਣ ਜਿਹੜੇ ਲੋਕ ਖਾ ਰਹੇ ਆ, ਅਸੀਂ ਤਾਂ ਕਹਿੰਦੇ ਜੀ ਉਹ ਭਾਗਾਂ ਵਾਲੇ ਆ ਹਨਾ, ਪਰ ਹੁਣ ਸਾਰੀ ਦੁਨੀਆ ਨਹੀਂ ਇਹਦੇ ਬਾਰੇ ਜਾਣਦੀ ਨਹੀਂ ਹੈਗੀ ਹਨਾ।
ਇੱਕ ਆਹ ਹਾਂਜੀ ਹਾਂਜੀ ਹਾਂਜੀ,
ਤੇ ਜਿੰਨੇ ਲੋਕ ਵੀ ਜਾਣਦੇ ਆ ਚੰਗੀ ਗੱਲ ਆ। ਇੱਕ ਆਹ ਜਿਹੜੀਆਂ ਅੱਲਾਂ ਨੇ, ਇਹ ਵੀ ਕੱਦੂ ਦੀ ਹੀ ਇੱਕ ਤਰ੍ਹਾਂ ਨਸਲ ਆ। ਤੇ ਦੇਖੋ ਲੌਕੀ ਜਿਹਨੂੰ ਆਪਾਂ ਕਹਿ ਦਿੰਦੇ ਆ, ਇਹ ਉਸੇ ਜਾਤੀ ਚੋਂ ਆ।
ਲੋਕੀ ਬੋਲ ਦਿੰਦੇ ਜਿਹਨੂੰ ਜੀ।
ਤੇ ਬਹੁਤ ਸੋਹਣਾ ਇਹ ਵੀ ਚੀਜ਼ਾਂ ਕੁਛ ਇੱਕ ਲੈ ਕੇ ਆਵਾਂਗੇ ਇਦਾਂ ਦੀਆਂ ਆਪਾਂ, ਜਿਹੜੀਆਂ ਕਿ ਕਾਫੀ ਸਾਡੀਆਂ ਵਿਰਾਸਤੀ ਚੀਜ਼ਾਂ ਨੇ। ਕੁਛ ਇੱਕ ਬੀਜ ਜਿਹੜੇ ਆ, ਕੁਛ ਕੋਸ਼ਿਸ਼ ਕਰਾਂਗੇ ਇੱਕ ਦੋ ਕਣਕਾਂ ਤੇ ਇੱਕ ਦੋ ਮੱਕੀ ਦੇ ਬੀਜ ਜਿਹੜੇ ਆ ਉਹ ਵੀ ਤੁਹਾਨੂੰ ਇਹਨਾਂ ਦੀ ਸਟਾਲ ਤੇ ਦੇਖਣ ਨੂੰ ਮਿਲ ਜਾਣੇ ਆ। ਸਟਾਲ ਦੀ ਸਥਾਨ ਹੁਣ ਮੈਂ ਦੱਸ ਦਵਾਂ, ਮੈਂ ਰਿਪੀਟ ਕਰ ਦਵਾਂ ਦੁਬਾਰਾ ਇੱਕ ਵਾਰੀ ਗੱਲਬਾਤ।
ਹਾਂਜੀ ਹਾਂਜੀ,
ਥਾਪਰ ਹਾਲ ਦੇ ਬਿਲਕੁਲ ਲਾਗੇ ਬੱਲੀ ਚੌਂਕ ਦੇ ਨੇੜੇ, ਜਿੱਥੇ ਕਿਸਾਨਾਂ ਦੀਆਂ ਸਟਾਲਾਂ ਲੱਗੀਆਂ ਹੋਣਗੀਆਂ। ਇੱਕ ਨੰਬਰ ਜਦੋਂ ਤੁਸੀਂ ਗੇਟ ਤੋਂ ਐਂਟਰ ਕਰਦੇ ਆ ਤਾਂ ਇੱਕ ਨੰਬਰ ਗੇਟ ਤੋਂ ਜਦੋਂ ਬੱਲੀ ਚੌਂਕ ਆਇਆ ਤਾਂ ਬੱਲੀ ਚੌਂਕ ਤੋਂ ਤੁਸੀਂ ਖੱਬੇ ਮੁੜ ਜਾਂਦੇ ਬਿਲਕੁਲ, ਤਾਂ ਉੱਥੇ ਤੁਹਾਨੂੰ ਸਟਾਲਾਂ ਲੱਗੀਆਂ, ਕਿਸੇ ਨੂੰ ਵੀ ਪੁੱਛ ਸਕਦੇ।
ਇਹਨੂੰ ਖੱਬੇ ਜੀ, ਖੱਬੇ।
ਉੱਥੇ ਕਿਸਾਨਾਂ ਦੀਆਂ ਜਿਹੜੀਆਂ ਹਰੇਕ ਜ਼ਿਲ੍ਹੇ ਦੀ ਸਟਾਲ ਲੱਗੀ ਹੋਣੀ ਆ, ਉੱਥੇ ਜਲੰਧਰ ਜ਼ਿਲ੍ਹੇ ਵਾਲੇ ਦੀ ਜਿਹੜੀ ਸਟਾਲ ਹੋਊਗੀ ਨਾ, ਉੱਥੇ ਤੁਸੀਂ ਆਉਣਾ ਆ, ਉਹ ਧਿਆਨ ਰੱਖਿਓ।
ਹਾਂਜੀ ਹਾਂਜੀ
ਉੱਥੇ ਤੁਹਾਨੂੰ ਪ੍ਰਦਰਸ਼ਨੀ 'ਚ ਇਹ ਚੀਜ਼ਾਂ ਦੇਖਣ ਨੂੰ ਮਿਲਣੀਆਂ ਆ। ਦੋਸਤੋ ਬੀਜ ਜਿਹੜਾ ਆ, ਮੈਂ ਫਿਰ ਰਿਪੀਟ ਕਰ ਰਿਹਾ ਇੱਕ ਵਾਰੀ, ਆਪਾਂ ਫਰਵਰੀ 'ਚ ਹੀ ਵੰਡਾਂਗੇ। ਉਹਦੇ ਲਈ ਤੁਹਾਨੂੰ ਪੇਸ਼ੈਂਸ ਹਜੇ ਰੱਖਣੀ ਪੈਣੀ ਆ। ਬਹੁਤ ਦੁਨੀਆ ਹਜੇ ਬੀਜ ਮੰਗਦੀ ਆ ਸਾਡੇ ਤੋਂ, ਪਰ ਹਜੇ ਬੀਜ ਦਾ ਕੋਈ ਫਾਇਦਾ ਨਹੀਂ ਹੈਗਾ, ਤੁਸੀਂ ਨਾਲ ਜਾਓ।
ਇੱਕ ਚੀਜ਼ ਯਾਦ ਰੱਖਿਓ ਕਿ ਗੰਨੇ ਦੇ ਇੱਕ ਦੋ ਬੀ ਵੀ ਬਹੁਤ ਨੇ, ਇੱਕ ਦੋ ਗੰਨਾ ਤਾਂ ਬਹੁਤ ਵੱਡੀ ਗੱਲ ਆ, ਕਿਉਂਕਿ ਇੱਕ ਗੰਨੇ ਤੋਂ ਜਾਂ ਇੱਕ ਬੀਜ ਤੋਂ ਤੁਸੀਂ ਇੱਕ ਬੀਜ ਤੋਂ ਮਤਲਬ ਚਣਦੇ ਤਾਂ ਘੱਟੋ ਘੱਟ ਤੀਹ ਚਾਲੀ ਗੰਨੇ ਨਿਕਲੇ ਆਉਂਦੇ ਆ, ਤੇ ਇੱਕ ਗੰਨੇ ਨੂੰ ਘੱਟੋ ਘੱਟ ਪੱਚੀ ਤੀਹ ਅੱਖਾਂ ਹੁੰਦੀਆਂ ਨੇ, ਹਨਾ ਜੀ? ਇਦਾਂ ਹੀ ਆ, ਜ਼ਿਆਦਾ ਵੀ ਹੁੰਦੀਆਂ ਨੇ, ਪਰ ਮੈਂ ਘੱਟੋ ਘੱਟ ਕਹਿ ਰਿਹਾ।
ਹਾਂ, ਪੈਂਤੀ ਚਾਲੀ ਅੱਖਾਂ ਹੋ ਜਾਂਦੀਆਂ।
ਤੇ ਅਸੀਂ ਤਾਂ ਗਿਆਨੀ ਜੀ ਦੇ ਹੁਣਾਂ ਦੇ ਤਾਂ ਸੌ ਸੌ ਗੰਨਾ ਵੀ ਇੱਕ ਜਾਲੇ ਚੋਂ ਨਿਕਲ ਆਉਂਦਾ, ਪਰ ਮੈਂ ਸੌ ਦਾ ਦਾਅਵਾ ਨਹੀਂ ਕਰਦਾ, ਮੈਂ ਕਹਿੰਦਾ ਚਲੋ ਪੈਂਤੀ ਚਾਲੀ ਗੰਨੇ ਵੀ ਨਿਕਲੇ ਆਉਣ ਤਾਂ ਇੱਕ ਬੀ ਦੇ ਨਾਲ ਤਾਂ ਤੁਸੀਂ ਕਿੱਲੇ ਤੋਂ ਵੀ ਵੱਧ ਥਾਂ ਬੀਜ ਸਕਦੇ ਹੋ ਉਸ ਹਿਸਾਬ ਨਾਲ, ਹਨਾ? ਤੋਂ ਬਹੁਤ ਬੀ ਤਿਆਰ ਹੋ ਜਾਂਦਾ। ਕੀ ਹੁੰਦਾ ਹੈ ਕਿ ਸਾਡੇ ਕੋਲ ਜਿਹੜੇ ਲੋਕ ਆਉਂਦੇ ਨਾ, ਉਹ ਥੋੜਾ ਬੇਸਬਰੇ ਕਈ ਵਾਰੀ ਬਹੁਤ ਸਾਰੀ ਦੁਨੀਆ ਹੋ ਜਾਂਦੀ ਆ, ਉਹਨਾਂ ਨੂੰ ਹੁੰਦਾ ਨਹੀਂ ਸਾਨੂੰ ਬੀ ਦੇ, ਫਿਰ ਉਹ ਖਰਾਬ ਵੀ ਕਰਦੇ ਆ, ਫਿਰ ਖਰਾਬ ਕਰਕੇ ਦੱਸਦੇ ਵੀ ਆ ਸਾਨੂੰ, ਹਨਾ? ਅਸੀਂ ਖੁਦ ਵੀ ਜਾ ਕੇ ਵਿਜ਼ਿਟ ਕਰਕੇ ਦੇਖ ਚੁੱਕੇ ਆ, ਉਹ ਸਾਨੂੰ ਵੀ ਸਵਾਦ ਨਹੀਂ ਆਉਂਦਾ। ਉਹ ਸੇਵਾ ਕੀਤੀ ਦਾ ਫਾਇਦਾ ਕੀ ਆ ਜਿਹੜਾ ਕਿਸੇ ਨੇ ਲਾਭ ਨਹੀਂ ਲਿਆ? ਉਹ ਤਾਂ ਇੱਕ ਮਤਲਬ ਇੱਕ ਸੁੱਟਣ ਦੇ ਮਾਫ ਗਿਆ, ਆਪਣੇ ਮਨ ਨੂੰ ਤਸੱਲੀ ਦੇਣ ਆ ਕਿ ਅਸੀਂ ਸੇਵਾ ਕਰ ਲਈ, ਤੇ ਅਗਲੇ ਨੂੰ ਲੱਗਦਾ ਕਿ ਮੈਂ ਪਤਾ ਨਹੀਂ ਕੋਈ ਚੀਜ਼ ਕਿਹੜੀ ਲਿਆਇਆ, ਮੁੜ ਉਹ ਸਾਨੂੰ ਮਾੜਾ ਚੰਗਾ। ਖੈਰ, ਕੱਲ ਮਿਲਦੇ ਆ ਜੀ ਪੱਚੀ ਤਰੀਕ ਨੂੰ ਆਪਾਂ। ਕੋਈ ਵੀ ਤੁਹਾਡੇ ਸਵਾਲ ਨੇ ਉਹ ਜ਼ਰੂਰ ਤੁਸੀਂ ਕਰ ਸਕਦੇ ਹੋ। ਦੋਸਤ ਮੇਲੇ ਤੇ ਆਉਣਾ ਚਾਹੁੰਦੇ ਆ, ਮਿਲਣਾ ਚਾਹੁੰਦੇ ਆ ਗਿਆਨੀ ਦਲਬੀਰ ਸਿੰਘ ਜੀ ਨੂੰ ਜਾਂ ਸਾਨੂੰ ਮਿਲਣਾ ਚਾਹੁੰਦੇ ਆ, ਦੋਸਤੋ ਇੱਕ ਬੇਨਤੀ ਆ ਕਿ ਉਹ ਕੋਈ ਨਾ ਕੋਈ ਜਿਹੜੀ ਵੀ ਦੇਸੀ ਚੀਜ਼ ਉਹਨਾਂ ਕੋਲ ਹੈਗੀ ਆ ਉਹ ਜ਼ਰੂਰ ਲੈ ਕੇ ਆਉਣ, ਭਾਵੇਂ ਇੱਕ ਦੋ ਚਾਰ ਬੀਜ ਹੀ ਲੈ ਕੇ ਆਉਣ, ਉਹ ਬਹੁਤ ਆ ਸਾਡੇ ਲਈ। ਅਸੀਂ ਉਹਨਾਂ ਨੂੰ ਡਿਵੈਲਪ ਕਰਕੇ ਅੱਗੋਂ ਵੰਡਣ ਦਾ ਕੰਮ ਕਰਾਂਗੇ। ਆਪਣਾ ਕੰਮ ਇਹੀ ਹੈ ਕਿ ਜਿੰਨਾ ਕੁ ਵੀ ਹੋ ਸਕਦਾ ਅੱਗੇ ਜਾਗ ਲਾਈਏ ਇਹਨਾਂ ਚੀਜ਼ਾਂ ਦੇ ਬਾਰੇ, ਲੋਕਾਂ ਨੂੰ ਜਾਗਰੂਕ ਕਰੀਏ। ਬਾਕੀ ਕਮੈਂਟ ਕਰਕੇ ਦੱਸੋ ਕਿਹੜੇ ਕਿਹੜੇ ਦੋਸਤ ਆ ਰਹੇ ਆ ਤੇ ਕਿਹੜੇ ਕਿਹੜੇ ਸਤਾਈ ਨੂੰ ਮਿਲਣਗੇ। ਆਪਾਂ ਤੁਹਾਨੂੰ ਦੋਨੇ ਦਿਨ ਮਿਲ ਲਾਂਗੇ, ਮੈਂ ਸਤਾਈ ਨੂੰ ਵੀ ਤੁਹਾਨੂੰ ਉੱਥੇ ਹੀ ਮਿਲੂੰਗਾ। ਸੋ ਆਪਾਂ ਦੋਏ ਦਿਨ ਮਿਲਾਂਗੇ, ਛੱਬੀ ਤੇ ਸਤਾਈ। ਬਾਕੀ ਕਣਕ ਦਾ, ਸਰੋਂ ਦਾ, ਆ ਦੋ ਤਿੰਨ ਤਰ੍ਹਾਂ ਦਾ ਗੰਨਾ, ਇਸੇ ਤਰ੍ਹਾਂ ਆ ਕੁਝ ਸਬਜ਼ੀਆਂ, ਵਿਰਾਸਤੀ ਚੀਜ਼ਾਂ ਆਪਾਂ ਤਾਂ ਇਹੀ ਲੈ ਕੇ ਆ ਰਹੇ ਹਾਂ। ਸੋ ਬਹੁਤ ਸ਼ੁਕਰੀਆ ਗਿਆਨੀ ਜੀ, ਹਨਾ?
ਧੰਨਵਾਦ ਤੁਹਾਡਾ ਵੀ।
ਸਵੇਰੇ ਫਿਰ ਆਪਾਂ ਮਿਲਦੇ ਹਾਂ ਸਾਰਿਆਂ ਨੂੰ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ। ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਸਾਰਿਆਂ ਨੂੰ, ਆਪਾਂ ਸੱਦਾ ਦੇ ਦਈਏ ਵੀ ਆਇਓ ਜੀ ਮੇਲੇ ਤੇ ਮਿਲਦੇ ਹਾਂ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਲਾਈਕ ਵਾਲਾ ਬਟਨ ਦੱਬ ਕੇ ਹੀ ਸ਼ੇਅਰ ਕਰਿਓ ਪਲੀਜ਼, ਤੇ ਹਾਈਪ ਦੇ ਦਿਆ ਕਰੋ ਜੇ YouTube ਤੇ ਦੇਖ ਰਹੇ ਆ। ਬਹੁਤ ਸ਼ੁਕਰੀਆ, ਸਬਸਕ੍ਰਾਈਬ ਵੀ ਚੈਨਲ ਨੂੰ ਕਰ ਲਓ। ਧੰਨਵਾਦ, ਸਤਿ ਸ਼੍ਰੀ ਅਕਾਲ।